ਹਾਂਜੀ, ਨਮਸਕਾਰ ਦੋਸਤੋ। ਅ ਪਰਸੋਂ, ਕੱਲ ਨਹੀਂ, ਪਰਸੋਂ, ਸੌਰੀ, ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ ਤਾਂ ਇੱਕ ਚਿੱਠੀ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਅ, ਜਿਸ ਦਿਨ ਗੁਰੂ ਮਹਾਰਾਜ ਦੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਹੁੰਦਾ ਤਾਂ ਉਹਦੇ ਵਿੱਚ ਬਹੁਤ ਭਾਰੀ ਗਿਣਤੀ ਦੇ ਵਿੱਚ ਅ, ਜਿਹੜੀ ਸੰਗਤ ਇਕੱਠੀ ਹੁੰਦੀ ਹੈ, ਜਿਹਦੇ ਕਰਕੇ ਸ਼ਹਿਰ ਦੀਆਂ ਜਿਹੜੀਆਂ ਮੇਨ ਸਾਰੀਆਂ ਸੜਕਾਂ, ਉਹਨਾਂ ਤੇ ਵੱਡੇ ਜਾਮ ਲੱਗਦੇ ਆ। ਔਰ ਮੈਂ ਅਕਸਰ ਦੇਖਿਆ ਕਿ ਜਿਹੜੇ ਸਾਡੇ ਛੋਟੇ-ਛੋਟੇ ਬੱਚੇ ਆ, ਜਿਨ੍ਹਾਂ ਨੂੰ ਅ, ਸਕੂਲ ਦੇ ਵਿੱਚ ਜਦੋਂ ਛੁੱਟੀ ਹੁੰਦੀ ਹੈ ਤਾਂ ਕਾਫੀ ਲੰਬਾ ਅਰਸਾ ਜਿਹੜੇ ਆ ਉਹ ਬੱਚੇ ਛੋਟੇ-ਛੋਟੇ ਭੁੱਖੇ ਪਿਆਸੇ ਵਿਚਾਰੇ ਟ੍ਰੈਫਿਕ ਦੇ ਵਿੱਚ, ਬੱਸਾਂ ਦੇ ਵਿੱਚ ਫਸੇ ਹੁੰਦੇ ਆ। ਸੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ। ਤਾਂ ਚਿੱਠੀ ਜਾਰੀ ਕੀਤੀ ਕਿ ਅ, ਜਲੰਧਰ ਸ਼ਹਿਰ ਦੇ ਅੰਦਰ ਪੈਂਦੇ ਸਾਰੇ ਜਿਹੜੇ ਹੈ ਸ਼- ਸ਼- ਸ਼ਿਕਸ਼ਣ ਸੰਸਥਾਨ ਹੈ, ਉਹ ਬੰਦ ਰਹਿਣਗੇ। ਤਾਂ ਉਹਦੇ ਵਿੱਚ ਅ, ਜਿਹੜੀ ਹੈ ਇੱਕ ਥੋੜਾ ਜਿਹਾ ਗੱਲ ਕਲੀਅਰ ਨਹੀਂ ਸੀ ਹੋ ਰਹੀ ਕਿ ਕਿਹੜੇ-ਕਿਹੜੇ ਸੰਸਥਾਨ ਹੈ ਜਿਹੜੇ ਬੰਦ ਰਹਿਣਗੇ। ਸੋ ਮੈਂ ਡੀਸੀ ਸਾਹਿਬ ਨੂੰ ਅੱਜ ਫੇਰ ਬੇਨਤੀ ਕੀਤੀ, ਮੈਂ ਕਿਹਾ ਜੀ ਕਿ ਬਹੁਤ ਸਾਰੀ ਸੰਗਤ ਹੈ, ਦੇਖੋ ਅ, ਜਿਹੜੀ ਰੂਰਲ ਸਾਈਡ ਦੇ ਬੱਚੇ ਵੀ, ਉਹ ਵੀ ਬੱਸਾਂ ਦੇ ਵਿੱਚ ਸ਼ਹਿਰ ਪੜ੍ਹਨ ਆਉਂਦੇ ਆ, ਤਾਂ ਬੱਚੇ ਤਾਂ ਬੱਚੇ ਹੀ ਆ ਸਾਰੇ। ਸੋ ਅੱਜ ਡੀਸੀ ਸਾਹਿਬ ਦੁਬਾਰਾ ਹੁਣੇ ਇੱਕ ਚਿੱਠੀ ਜਾਰੀ ਕਰ ਰਹੇ ਆ, ਜਿਹਦੇ ਵਿੱਚ ਸਮੁੱਚੇ ਜ਼ਿਲ੍ਹੇ ਦੀ, ਚਾਹੇ ਉਹ ਰੂਰਲ ਸਾਈਡ ਹੈ ਚਾਹੇ ਉਹ ਸਿਟੀ ਸਾਈਡ ਹੈ, ਸਮੁੱਚੇ ਜ਼ਿਲ੍ਹੇ ਦੀ ਜਿਹੜੀ ਹੈ ਛੁੱਟੀ ਡਿਕਲੇਅਰ ਕਰਨ ਲੱਗਿਆ। ਹੁਣੇ ਥੋੜੀ ਦੇਰ ਦੇ ਵਿੱਚ ਅ, ਅ, ਜਿਹੜਾ ਡੀਸੀ ਸਾਹਿਬ ਵੱਲੋਂ ਇਹ ਹੁਕਮ ਹੈ, ਸਾਰੇ ਅ, ਜਿਹੜੇ ਐਜੂਕੇਸ਼ਨਲ ਇੰਸਟੀਚਿਊਸ਼ਨ ਹੈ ਉਹਨਾਂ ਨੂੰ ਜਾਰੀ ਕਰ ਦਿੱਤੇ ਜਾਣਗੇ। ਔਰ ਪ੍ਰਸ਼ਾਸਨ ਵੀ ਇਹ ਚਾਹੁੰਦਾ, ਸਰਕਾਰ ਵੀ ਇਹ ਚਾਹੁੰਦੀ ਹੈ ਕਿ ਅ, ਗੁਰੂ ਮਹਾਰਾਜ ਦੇ ਜਿਹੜੇ ਦਿਨ ਹੈ, ਜੋ ਖੁਸ਼ੀਆਂ ਵਾਲੇ ਜਿਹੜੇ ਦਿਨ ਹੈ, ਅਸੀਂ ਖੁਸ਼ੀਆਂ ਦੇ ਨਾਲ ਮਨਾ ਸਕੀਏ। ਕਿਸੇ ਵੀ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ, ਕਿਸੇ ਦਾ ਵੀ ਬੱਚਾ ਟ੍ਰੈਫਿਕ ਦੇ ਵਿੱਚ, ਜਾਮ ਦੇ ਵਿੱਚ ਵੇਟ ਕਰੇ ਤਾਂ ਮੈਂ ਸਮਝਦਾ ਕਿ ਇਹਦੇ 'ਚ ਅ, ਕੋਈ ਅ, ਚੰਗੀ ਗੱਲ ਨਹੀਂ ਹੈ। ਸੋ ਉਹਨਾਂ ਨੇ ਦੁਬਾਰਾ ਥੋੜੀ ਦੇਰ 'ਚ ਆਰਡਰ ਜਾਰੀ ਕਰਨ ਲੱਗੇ ਆ ਔਰ ਸਾਰੇ ਸਕੂਲ ਆ ਜਿਹੜੇ ਟੋਟਲੀ ਜ਼ਿਲ੍ਹੇ ਦੇ ਜਿਹੜੇ ਵਿੱਚ ਆ, ਜ਼ਿਲ੍ਹੇ 'ਚ ਪੂਰੀ ਛੁੱਟੀ ਹੋਏਗੀ। ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ।